ਮੰਤਰੀ ਖੁਦ ਇਸ ਦਾ ਮੁਆਇਨਾ ਕਰਨਗੇ, ਖੁਦ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਤੇ ਬਹੁਤ ਵੱਡੀ ਕੈਬਨਿਟ ਮੀਟਿੰਗ ਇਹ ਕਹੀ ਜਾ ਸਕਦੀ ਹੈ, ਕਿਉਂਕਿ ਇਲੈਕਸ਼ਨ ਤੋਂ ਬਾਅਦ ਜੋ ਨਤੀਜੇ ਆਏ ਨੇ ਉਹ ਤੁਹਾਡੇ ਸਾਹਮਣੇ ਨੇ। ਦੋ ਸੌ ਬਾਨਵੇਂ ਬਾਨਵੇਂ ਦੱਸ ਦਈਏ ਕਿ ਦੋ ਸੌ ਬਾਨਵੇਂ ਜਿਹੜੀਆਂ ਸੀਟਾਂ ਨੇ ਉਹ ਐਨਡੀਏ ਗਠਬੰਧਨ ਨੂੰ ਮਿਲਦੀਆਂ ਨੇ ਤੇ ਦੂਜੇ ਪਾਸੇ ਦੋ ਸੌ ਚੌਂਤੀ ਸੀਟਾਂ ਇੰਡੀਆ ਗਠਬੰਧਨ ਨੂੰ ਮਿਲਦੀਆਂ ਨੇ ਤੇ ਉਸ ਤੋਂ ਬਾਅਦ ਤਰਥੱਲੀ ਮੱਚ ਜਾਂਦੀ ਹੈ, ਤਰਥੱਲੀ ਮੱਚ ਜਾਂਦੀ ਹੈ। ਭਾਰਤ ਦੇ ਇਤਿਹਾਸ ਦੇ ਵਿੱਚ, ਭਾਰਤ ਦੇ ਪੋਲਿਟਿਕਸ ਦੇ ਵਿੱਚ ਇੱਕ ਨਵੀਂ ਚੀਜ਼ ਛਿੜ ਜਾਂਦੀ ਹੈ ਕਿ ਕਿੱਥੇ ਕਿਸ ਦੀ ਸਰਕਾਰ ਬਣੇਗੀ। ਹਾਲਾਂਕਿ ਇਸ ਦਾ ਇਸ ਤੋਂ ਦੋ ਸੌ ਬਹੱਤਰ ਦਾ ਜਿਹੜਾ ਅੰਕੜਾ ਹੁੰਦਾ ਹੈ, ਦੋ ਸੌ ਬਹੱਤਰ ਯਾਨੀ ਦੋ ਸੌ ਤਿਹੱਤਰ ਦੇ ਆਸ-ਪਾਸ ਦਾ ਜਿਹੜਾ ਮੈਜੋਰਟੀ ਦਾ ਅੰਕੜਾ ਹੁੰਦਾ ਵੀ ਉਹ ਮੈਜੋਰਟੀ ਮਿਲ ਜਾਵੇ ਤੇ ਉਸ ਪਾਰਟੀ ਨੂੰ ਜਾਂ ਉਸ ਗਠਬੰਧਨ ਨੂੰ ਸਰਕਾਰ ਬਣਾਉਣ ਦੀ ਮੈਜੋਰਟੀ ਮਿਲ ਜਾਂਦੀ ਹੈ। ਪਰ ਉਸ ਤੋਂ ਬਾਅਦ ਜੋ ਜੋੜ ਤੋੜ ਦੀ ਰਾਜਨੀਤੀ ਹੁਣ ਸ਼ੁਰੂ ਹੋਣੀ ਹੈ, ਉੱਥੇ ਬਹੁਤ ਚੀਜ਼ਾਂ ਨੂੰ ਉਲਟ ਫੇਰ ਦੇਖਿਆ ਜਾ ਸਕਦਾ ਹੈ। ਅੱਜ ਤੁਹਾਨੂੰ ਦੱਸ ਦਈਏ ਕਿ ਸਾਢੇ ਗਿਆਰਾਂ ਵਜੇ ਕੇਂਦਰ ਦੀ ਕੈਬਨਿਟ ਮੀਟਿੰਗ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਦੇ ਆਵਾਸ ਦੇ ਉੱਤੇ, ਪ੍ਰਧਾਨ ਮੰਤਰੀ ਦੇ ਘਰ ਦੇ ਉੱਤੇ ਉਹ ਮੀਟਿੰਗ ਰੱਖੀ ਜਾਣੀ ਹੈ, ਜਿੱਥੇ ਨਿਤੀਸ਼ ਕੁਮਾਰ ਨਿਤੀਸ਼ ਕੁਮਾਰ ਬਿਹਾਰ ਦੇ ਜਿਹੜੇ ਸੀਐਮ ਨੇ, ਉਹਨਾਂ ਨੂੰ ਪਹੁੰਚਣ ਦਾ ਜਿਹੜਾ ਕਹਿ ਲਓ ਕਿ ਤੁਸੀਂ ਇਨਵੀਟੇਸ਼ਨ ਹੈ ਉਹ ਦਿੱਤਾ ਗਿਆ। ਤੇ ਉਸ ਤੋਂ ਬਾਅਦ ਚੰਦਰੂ ਬਾਬੂ ਨਾਇਡੂ ਜਿਨ੍ਹਾਂ ਨੂੰ ਦੱਸਿਆ ਜਾਂਦਾ ਹੈ, ਉਹਨਾਂ ਦੇ ਉੱਤੇ ਵੀ ਪੂਰੇ ਮੀਡੀਆ ਦੀ, ਪੂਰੇ ਇੰਡੀਆ ਦੀ ਨਜ਼ਰ ਬਣੀ ਰਹਿਣੀ ਹੈ ਕਿ ਇਹ ਦੋਨੋਂ ਪਰਸਨ ਉੱਥੇ ਹੋਣੇ ਚਾਹੀਦੇ ਨੇ। ਦੋਨਾਂ ਰਾਜਨੀਤਿਕ ਪੋਲੀਟੀਕਲ ਪਾਰਟੀਆਂ ਦਾ ਹੋਣਾ ਉੱਥੇ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਹੀ ਗਠਬੰਧਨ ਜਿਹੜਾ ਆ, ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਹੀ ਇਹ ਮੀਟਿੰਗ ਮੁਕੰਮਲ ਕੀਤੀ ਜਾ ਸਕਦੀ ਹੈ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੀਟਿੰਗ ਜਿਹੜੀ ਹੋਣੀ ਹੈ, ਕੈਬਨਿਟ ਮੀਟਿੰਗ ਸਾਢੇ ਗਿਆਰਾਂ ਵਜੇ ਹੋਣੀ ਹੈ ਤੇ ਉਹ ਵਾਲੀ ਐਨਡੀਏ ਦੀ ਮੀਟਿੰਗ ਹੈ ਉਹ ਸ਼ਾਮ ਨੂੰ ਸਾਢੇ ਪੰਜ ਵਜੇ ਰੱਖੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੀਟਿੰਗ ਦੀ ਸਰਕਾਰ ਬਣਨ ਤੋਂ ਬਾਅਦ, ਹਾਲਾਂਕਿ ਸਰਕਾਰ ਕਿਹਾ ਜਾ ਸਕਦਾ ਹੈ ਮੈਚੁਰਿਟੀ ਐਨਡੀਏ ਦੇ ਕੋਲ ਹੈਗੀ ਹੈ ਤੇ ਹਾਲੇ ਤੱਕ ਅਸਤੀਫੇ ਨਹੀਂ ਦਿੱਤੇ ਗਏ ਤੇ ਉਸ ਤੋਂ ਬਾਅਦ ਇਹ ਮੀਟਿੰਗ ਸ਼ੁਰੂ ਹੋਣੀ ਹੈ। ਸਾਢੇ ਗਿਆਰਾਂ ਵਜੇ ਮੀਟਿੰਗ ਹੋਣੀ ਹੈ। ਸੀ ਪੀਐਮ ਦੇ ਪੀਐਮ ਦੇ ਘਰ, ਪੀਐਮ ਦੇ ਆਵਾਸ ਦੇ ਉੱਤੇ ਮੀਟਿੰਗ ਸੱਦੀ ਗਈ ਹੈ। ਬਹੁਤ ਵੱਡੀ ਮੀਟਿੰਗ ਜਿਹਨੂੰ ਕਹਿ ਸਕਦੇ ਹਾਂ ਆਪਾਂ, ਦਿੱਲੀ ਦੇ ਵਿੱਚ ਬਹੁਤ ਵੱਡੀ ਮੀਟਿੰਗ ਰੱਖੀ ਗਈ ਹੈ ਤੇ ਇਸ ਤੇ ਇਸ ਤੋਂ ਬਾਅਦ ਬਹੁਤ ਸਾਰੀਆਂ ਰਣਨੀਤੀਆਂ ਬਣਨਗੀਆਂ, ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋ ਸਕਦੀਆਂ ਨੇ, ਬਹੁਤ ਸਾਰੀਆਂ ਸੋਚਾਂ ਚੇਂਜ ਹੋ ਸਕਦੀਆਂ ਨੇ ਕਿ ਕਿਸ ਤਰ੍ਹਾਂ ਅਗਲੇ ਦੀ ਰਣਨੀਤੀ ਰੱਖਾਂਗੇ, ਐਨਡੀਏ ਵੀ ਕਿਸ ਤਰ੍ਹਾਂ ਸਰਕਾਰ ਬਣਾਵੇਗੀ, ਕਿਹੜੀ ਕਿਹੜੀ ਪਾਰਟੀਆਂ ਉਹਦੇ ਵਿੱਚ ਹੋਣਗੀਆਂ, ਕਿਹੜੀ ਕਿਹੜੀ ਪਾਰਟੀਆਂ ਨੂੰ ਕਿਸ ਕਿਸ ਤਰੀਕੇ ਦੇ ਨਾਲ ਸੀਟਾਂ ਦਿੱਤੀਆਂ ਜਾਣਗੀਆਂ, ਕਿਸ ਕਿਸ ਪਾਰਟੀਆਂ ਨੂੰ ਕਿਸ ਤਰ੍ਹਾਂ ਮੰਤਰੀ ਮੰਡਲ ਦਿੱਤੇ ਜਾਣਗੇ। ਮੇਰੇ ਨਾਲ ਮੇਰੇ ਸਹਿਯੋਗੀ ਕਮਲ ਦਿੱਲੀ ਤੋਂ ਜੁੜ ਚੁੱਕੇ ਨੇ। ਕਮਲ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਇਹ ਮੀਟਿੰਗ ਦਾ ਵੇਰਵਾ ਰਹੇਗਾ, ਕਿਸ ਤਰ੍ਹਾਂ ਪ੍ਰਧਾਨ ਮੰਤਰੀ ਖੁਦ ਇਸ ਮੀਟਿੰਗ 'ਚ ਸ਼ਾਮਿਲ ਹੋ ਰਹੇ ਨੇ ਤੇ ਕੀ ਇਹ ਇਸ ਮੀਟਿੰਗ ਦੇ ਮਾਇਨੇ ਨੇ। ਕਮਲ, ਮੈਨੂੰ ਜਰਾ ਇਹ ਦੱਸੋ ਕਿ ਕਿਸ ਤਰ੍ਹਾਂ ਇਹ ਮੀਟਿੰਗ ਦਾ ਜੋ ਸਾਢੇ ਗਿਆਰਾਂ ਦਾ ਟਾਈਮ ਰੱਖਿਆ ਗਿਆ, ਇਸ ਮੀਟਿੰਗ ਦੇ ਵਿੱਚੋਂ ਕੀ ਕੀ ਫੈਸਲੇ ਲਏ ਜਾ ਸਕਦੇ ਨੇ?
अगर बैठक की बात करें तो ये मोदी कैबिनेट की बैठक होगी और इस बैठक की अगर बात करें तो बैठक में जिस तरीके से पिछले काफी दिनों से जो भी मुद्दे हैं, चाहे लगातार जो पानी की पानी की लगातार जो है वो कमी हो रही है या दूसरे मुद्दे हैं, इसको लेकर चर्चा जो है कि इस कैबिनेट बैठक में हो सकती है।
जी कमल, ये बताया जा सकता है कि किस तरह मीटिंग में जो बाकी चीजें हो सकती हैं, जो एनडीए को लेकर या सरकार बनाने को लेकर, इसके बारे में चर्चा हो सकती है?
बिल्कुल, जिस तरीके से एनडीए की अगर कैबिनेट की बैठक करें, कैबिनेट में जितने भी कैबिनेट के मंत्री होंगे वो इस बैठक में शामिल होंगे और लगातार कोशिश होगी कि किस तरीके से सरकार जो है वो बनाई जा सके कि लेकिन कैबिनेट की बैठक में जिस तरीके से देश के मुद्दे हैं उसको लेकर चर्चा हो सकती है। पानी की कमी पूरे देश में जिस तरीके से हो रही है, क्या, क्या जिस तरीके से किल्लत, क्योंकि सुप्रीम कोर्ट में मामला पहुंचा है इसको लेकर, और दूसरे जो मुद्दे हैं कैबिनेट से जुड़े हुए उनको लेकर चर्चा हो सकती है और साथ ही साथ सरकार बनाने को लेकर भी चर्चा हो सकती है कि किस तरीके से आगे किस तरीके से क्या सहयोग जो है वो रह सकता है। क्योंकि अगर एनडीए की बात करें तो एनडीए के जितने भी घटक दल है, चाहे क्योंकि अभी हाल ही में जेडीयू नीतीश कुमार जो है वो एनडीए में शामिल हुए थे, साथ ही साथ जो टीडीपी चंद्रबाबू नायडू वो वो, वो भी एनडीए का घटक दल है। तो किस तरीके से सरकार बनाई जाए और स्थिर सरकार जो है वो बनाई जाए, क्योंकि अगर इंडिया गठबंधन की बात करें तो उनके पास भी आंकड़ा दो दो सौ चौंतीस सीटों का है।
नहीं कमल, मेरे को ये भी जानकारी चाहिए कि किस तरह अगर इंडिया गठबंधन के पास ऑप्शन हो कि जोड़ तोड़ की राजनीति की जा सकती है, जोड़ तोड़ के साथ सरकार बनाई जा सकती है, तो वो किस तरह से हो सकता है? मतलब किस तरह के कौन पार्टियां उनके साथ जाने को तैयार हो सकती हैं या किन पार्टियों को किन मेजोरिटी के साथ रखा जा सकता है इंडिया गठबंधन के लिए?
अगर इंडिया गठबंधन की बात करें तो दो बड़ी पार्टियां इंडिया गठबंधन के साथ, जो इंडिया गठबंधन के आ, सरकार जो है वो बना सकती है, चाहे इसमें आ, जो जेडीयू जो जेडीयू नीतीश कुमार और दूसरी आ, जो टीडीपी चंद्रबाबू नायडू की जो पार्टी है वो अगर इंडिया गठबंधन के साथ आती है तो कहीं ना कहीं सरकार जो है वो बनाई जा सकती है। क्योंकि कल की अगर बात करें तो जानकारी मिल रही थी कि जो एनडीए जो इंडिया के घटक दल है शरद पवार, उन्होंने कहीं ना कहीं नीतीश कुमार से बातचीत जो है वो की है और साथ ही साथ चंद्रबाबू की नायडू से भी जो है वो संपर्क इंडिया गठबंधन के नेताओं ने किया है। तो इसको लेकर कहीं ना कहीं राहुल गांधी ने कल प्रेस कॉन्फ्रेंस की थी और प्रेस कॉन्फ्रेंस में साफ किया था कि आज के दिन जब इंडिया गठबंधन की बैठक होगी उसके बाद ही साफ कर पाएंगे कि क्या वो सरकार बनाने के इच्छुक है या नहीं है। लेकिन उससे पहले अगर एनडीए की बात करें तो एनडीए लगातार कोशिश में है कि सरकार जो है उनकी बना ब, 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 बन सके, क्योंकि अभी मौजूदा अगर केंद्र सरकार की बात करें तो एनडीए जो है मौजूदा सरकार में अभी है।
ਜੀ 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 ਕਮਲ, ਮੈਨੂੰ ਇਹ ਵੀ ਜਾਣਕਾਰੀ ਚਾਹੀਦੀ ਹੈ ਕਿ ਅਗਰ ਬੀਜੇਪੀ ਦੇ ਕੋਲ ਮੈਜੋਰਿਟੀ ਹੈ, ਬੀਜੇਪੀ ਕੋਲ ਦੋ ਸੌ ਤਰਤਾਲੀ ਜਿਹੜੀ ਸੀਟਾਂ ਨੇ, ਬਿਆਲੀ ਜਿਹੜੀ ਸੀਟਾਂ ਨੇ, ਅਗਰ ਉਸ ਮੈਜੋਰਿਟੀ ਦੀ ਵੀ ਗੱਲ ਕਰੀਏ ਤੇ ਚੰਦਰਬਾਬੂ ਨਾਇਡੂ ਦੇ ਵਾਲਿਆਂ ਦੀ ਟੀਮ ਹੋ ਗਈ, ਨਿਤਿਸ਼ ਕੁਮਾਰ ਹੋਣਾ ਦੀ ਟੀਮ ਹੋ ਗਈ, ਹੋਰ ਇਸ ਤੋਂ ਇਲਾਵਾ ਕਿਹੜੇ ਦਲ ਹੈਗੇ ਆ, ਹੋਰ ਇਸ ਤੋਂ ਇਲਾਵਾ ਕਿਹੜੇ ਪੋਲੀਟੀਸ਼ੀਅਨ ਹੈਗੇ ਜਿਹੜੇ ਉਹਨਾਂ ਨਾਲ ਸਪੋਰਟ ਕਰ ਸਕਦੇ ਨੇ, ਐਨਡੀਏ ਗਠਬੰਧਨ ਦੇ ਵਿੱਚ ਆਪਣਾ ਸਮਰਥਨ ਦੇ ਸਕਦੇ ਨੇ?
अब अगर एनडीए गठबंधन की बात करें तो मोदी सरकार लगातार उन लोगों के संपर्क में है जिनकी जो एक एक दो दो सीट जो है वो जरूर आई है, चाहे कोई निर्दलीय जो है वो जरूर जीते हैं। क्योंकि अगर इंडिया एनडीए गठबंधन की बात करें तो उनके पास दो सौ चौरानवे सीटें हैं और सरकार बनाने के लिए दो सौ बहत्तर सीटों की जरूरत पड़ती है।
जो आंकड़ा है एनडीए गठबंधन के, जो एनडीए गठबंधन जो एनडीए के पास, वो काफी मजबूत स्थिति में है कि।
ਜੀ ਜੀ ਕਮਲ, ਤੁਹਾਡੇ ਨਾਲ ਅਸੀਂ ਫਿਰ ਦੁਬਾਰਾ ਰਾਬਤਾ ਕਰਾਂਗੇ। ਜਿਸ ਹਿਸਾਬ ਨਾਲ ਅਗਰ ਜੇ ਦੇਖਿਆ ਜਾਵੇ ਤਾਂ ਐਨਡੀਏ ਦੀ ਸਰਕਾਰ, ਐਨਡੀਏ ਦੇ ਜਿਹੜਾ ਗਠਬੰਧਨ ਹੈ, ਉਸ ਦੀ ਪੂਰੇ ਪੂਰੀ ਮੈਜੋਰਿਟੀ ਦੱਸੀ ਜਾ ਰਹੀ ਹੈ। ਜਿਸ ਤਰ੍ਹਾਂ ਆਪਾਂ ਕਮਲ ਨਾਲ ਗੱਲ ਕੀਤੀ, ਕਮਲ ਨੇ ਦੱਸਿਆ ਕਿ ਇਸ ਕੈਬਨਿਟ ਮੀਟਿੰਗ ਦੇ ਵਿੱਚ ਬਹੁਤ ਵੱਡੇ ਫੈਸਲੇ ਲਏ ਜਾ ਸਕਦੇ ਨੇ ਦੇਸ਼ ਦੇ ਖਾਤਰ, ਤੇ ਪਾਣੀ ਦੀ ਜਿਹੜੀ ਸਮੱਸਿਆ ਦਿੱਲੀ ਦੇ ਵਿੱਚ ਚੱਲ ਰਹੀ ਹੈ, ਹੋਰ ਪਾਸਿਆਂ ਦੇ ਵਿੱਚ ਚੱਲ ਰਹੀ ਹੈ, ਉਸ ਸਮੱਸਿਆ ਨੂੰ ਸੁਲਝਾਉਣ ਦੇ ਲਈ ਇਸ ਮੀਟਿੰਗ ਦਾ ਵੀ ਚਰਚਾਵਾਂ ਹੋ ਸਕਦੀਆਂ। ਇਸ ਮੀਟਿੰਗ ਦੇ ਵਿੱਚ ਉਸ ਦੀ ਵੀ ਚਰਚਾ ਹੋ ਸਕਦੀ ਹੈ। ਹੋਰ ਵੱਡੇ ਵੱਡੇ ਜਿਹੜੇ ਵਾਅਦੇ ਨੇ, ਜਿਹੜੇ ਸਰਕਾਰਾਂ ਦੇ ਜਿਹੜੇ ਵਾਅਦੇ ਨੇ ਜਾਂ ਹੋਰ ਵੱਡੇ ਵੱਡੇ ਮਸਲੇ ਨੇ, ਉਹਨਾਂ ਤੇ ਵੀ ਚਰਚਾ ਹੋ ਸਕਦੀ ਹੈ। ਪਰ ਇਸ ਤੋਂ ਨਾਲ ਨਾਲ ਇੰਡੀਆ ਮਤਲਬ ਐਨਡੀਏ ਗਠਬੰਧਨ ਦਾ ਵੀ ਚਰਚਾ ਹੋ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਕਿਸ ਤਰ੍ਹਾਂ ਕੀਤਾ ਜਾਵੇ, ਕਿਸ ਤਰ੍ਹਾਂ ਹੋਰ ਬਾਕੀ ਮਸਲਿਆਂ ਨੂੰ ਦੇਖਿਆ ਜਾਵੇ, ਹੋਰ ਸਰਕਾਰ ਕਿਸ ਤਰ੍ਹਾਂ ਬਣਾਈ ਜਾਵੇ, ਇਸ ਬਾਰੇ ਵੀ ਚਰਚਾ ਹੋ ਸਕਦੀ ਹੈ। ਸਾਢੇ ਪੰਜ ਵਜੇ ਐਨਡੀਏ ਦੀ ਮੀਟਿੰਗ ਹੁੰਦੀ ਹੈ ਤੇ ਅੱਜ ਤੁਹਾਨੂੰ ਦੱਸ ਦਈਏ ਕਿ ਇੰਡੀਆ ਗਠਬੰਧਨ ਦੀ ਵੀ ਮੀਟਿੰਗ ਹੋਣੀ ਹੈ, ਯਾਨੀ ਕਿ ਕਾਂਗਰਸ ਤੇ ਹੋਰ ਬਾਕੀ ਜਿਹੜੇ ਦਲ ਨੇ ਉਹਨਾਂ ਦੇ ਵੀ ਆਪਸ ਦੇ ਵਿੱਚ ਇੱਕ ਮੀਟਿੰਗ ਹੋਣੀ ਹੈ, ਜਿਸ ਦੇ ਵਿੱਚ ਜ਼ਾਹਰ ਹੋ ਸਕਦਾ ਹੈ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਵੇਰਵਾ ਰਹੇਗਾ, ਕਿਸ ਤਰ੍ਹਾਂ ਦੀ ਅੱਗੇ ਰਣਨੀਤੀ ਰਹੇਗੀ, ਕੀ ਉਹ ਸਰਕਾਰ ਬਣਾਉਣਗੇ, ਕੀ ਉਹ ਸਰਕਾਰ ਨਹੀਂ ਬਣਾਉਣਗੇ, ਜਾਂ ਕਿਸ ਤਰ੍ਹਾਂ ਦਾ ਸਰਕਾਰ ਦਾ ਉਹਨਾਂ ਦਾ ਫਾਰਮੈਟ ਰਹੇਗਾ, ਉਸ ਦੇ ਬਾਰੇ ਵੀ ਚਰਚਾ ਹੋਏਗੀ। ਜੋ ਇੰਡੀਆ ਗਠਬੰਧਨ ਦੀ ਮੀਟਿੰਗ ਹੋਣੀ ਹੈ, ਇੰਡੀਆ ਗਠਬੰਧਨ ਦੀ ਸ਼ਾਮ ਨੂੰ ਮੀਟਿੰਗ ਹੋਣੀ ਹੈ, ਸਾਢੇ ਪੰਜ ਵਜੇ ਐਨਡੀਏ ਗਠਬੰਧਨ ਦੀ ਮੀਟਿੰਗ ਹੋਣੀ ਹੈ, ਜਿਹਦੇ ਵਿੱਚ ਉਹ ਸਿਰਫ ਤੇ ਸਿਰਫ ਆਪਣੇ ਪਾਰਟੀ ਦੇ ਮਸਲੇ ਤੇ ਹੋਰ ਵੱਖਰੀ ਜਿਹੜੀ ਕਿਸੇ ਸਰਕਾਰ ਬਣਾਈ ਜਾਵੇ ਤੇ ਕਿਵੇਂ ਹੋਰ ਤਰੀਕੇ ਨੂੰ ਰੱਖਿਆ ਜਾਵੇ, ਉਸ ਤੇ ਚਰਚਾ ਹੋਵੇਗੀ। ਪਰ ਉਸ ਤੋਂ ਪਹਿਲਾਂ ਜਿਹੜੀ ਸਾਢੇ ਗਿਆਰਾਂ ਵਜੇ ਕੈਬਨਿਟ ਦੀ ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਪਾਣੀਆਂ ਦੇ ਮਸਲੇ, ਹੋਰ ਜਿਹੜੀ ਸਰਕਾਰਾਂ ਦੇ ਆਪਸ ਦੇ ਮਸਲੇ ਨੇ, ਜਿਹੜੀ ਹੋਰ ਚੀਜ਼ਾਂ ਦੇ ਮਸਲੇ ਨੇ, ਕਿਸ ਤਰ੍ਹਾਂ ਦੇਸ਼ ਦੇ ਵਿੱਚ ਰੱਖਿਆ ਜਾਵੇ, ਉਸ ਦੇ ਬਾਰੇ ਚਰਚਾ ਕੀਤੀ ਜਾਵੇਗੀ। ਹਾਲਾਂਕਿ ਇਹ ਕਿਹਾ ਜਾ ਸਕਦਾ ਹੈ ਕਿ ਇਸ ਕੈਬਨਿਟ ਦੀ ਆਖਰੀ ਮੀਟਿੰਗ ਵੀ ਹੋ ਸਕਦੀ ਹੈ, ਕੈਬਨਿਟ ਮੀਟਿੰਗ ਚੇਂਜ ਵੀ ਹੋ ਸਕਦੀ ਹੈ, ਇਸ ਤੋਂ ਬਾਅਦ ਕੈਬਨਿਟ ਚੇਂਜ ਵੀ ਹੋ ਸਕਦੀ ਹੈ, ਫੇਰ ਬਦਲ ਹੋ ਸਕਦਾ ਹੈ ਮੰਤਰੀਆਂ ਦਾ, ਚਿਹਰਿਆਂ ਦਾ, ਹੋਰ ਵੀ ਫੇਰ ਬਦਲ ਹੋ ਸਕਦਾ। ਪਰ ਉਸ ਤੋਂ ਪਹਿਲਾਂ ਸਾਢੇ ਗਿਆਰਾਂ ਵਜੇ ਜਿਹੜੀ ਅੱਜ ਸ਼ਾਮ ਨੂੰ ਮੀਟਿੰਗ ਹੋਣੀ ਹੈ, ਅੱਜ ਦੁਪਹਿਰ ਨੂੰ ਜਿਹੜੀ ਸਾਢੇ ਗਿਆਰਾਂ ਵਜੇ ਮੀਟਿੰਗ ਹੋਣੀ ਹੈ ਤੇ ਸ਼ਾਮ ਨੂੰ ਜਿਹੜੀ ਸਾਢੇ ਪੰਜ ਵਜੇ ਐਨਡੀਏ ਗਠਬੰਧਨ ਦੀ ਮੀਟਿੰਗ ਹੋਣੀ ਹੈ, ਦੋਨਾਂ ਮੀਟਿੰਗਾਂ ਦਾ ਅੱਜ ਦੌਰ ਰਹਿਣਾ ਹੈ। ਹਾਲਾਂਕਿ ਐਨਡੀਏ ਤੋਂ ਬਾਅਦ ਇੰਡੀਆ ਦੀ ਵੀ ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਵੀ ਕੀ ਕੀ ਫੈਸਲੇ ਲਏ ਜਾ ਸਕਦੇ ਨੇ। ਹਾਲਾਂਕਿ ਜਿਵੇਂ ਕਮਲ ਦੱਸ ਰਹੇ ਸੀ ਕਿ ਕੱਲ ਰਾਹੁਲ ਗਾਂਧੀ ਨੇ ਵੀ ਰਾਹੁਲ ਗਾਂਧੀ ਨੇ ਵੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਅਸੀਂ ਕੱਲ ਦੀ ਮੀਟਿੰਗ ਤੋਂ ਬਾਅਦ ਹੀ ਕੋਈ ਫੈਸਲਾ ਲਵਾਂਗੇ, ਇਸ ਤੋਂ ਪਹਿਲਾਂ ਅਸੀਂ ਫੈਸਲਾ ਕੁਝ ਨਹੀਂ ਲੈਣਾ, ਇਸ ਤੋਂ ਬਾਅਦ ਸਿਰਫ ਤੇ ਸਿਰਫ ਅਸੀਂ ਫੈਸਲਾ ਲਵਾਂਗੇ ਕਿ ਸਰਕਾਰ ਕਿਵੇਂ ਤੇ ਕਿੰਜ ਬਣਾਉਣੀ ਹੈ ਤੇ ਕਿਸ ਦੇ ਨਾਲ ਬਣਾਉਣੀ ਹੈ। ਰਾਹੁਲ ਗਾਂਧੀ ਦੀ ਕੱਲ ਪ੍ਰੈਸ ਕਾਨਫਰੰਸ ਹੋਈ ਸੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਜਿੱਤ ਸੰਵਿਧਾਨ ਦੀ ਜਿੱਤ ਹੈ, ਜਿਸ ਦੇ ਵਿੱਚ ਹਰ ਇੱਕ ਨੂੰ ਆਪਣਾ ਹੱਕ ਰੱਖਣਾ, ਹਰ ਇੱਕ ਨੂੰ ਆਪਣੇ ਪੋਲੀਟੀਸ਼ੀਅਨ ਨੂੰ ਚੂਜ਼ ਕਰਨਾ, ਉਹ ਸੰਵਿਧਾਨ ਦੇ ਵਿੱਚ ਲਿਖਿਆ ਤੇ ਇਹ ਚੀਜ਼ ਭਾਰਤ ਦੀ ਜਨਤਾ ਨੇ ਭਾਰਤੀ ਜਨਤਾ ਪਾਰਟੀ ਨੂੰ ਦਿਖਾ ਦਿੱਤਾ ਹੈ। ਤੇ ਉਸ ਤੋਂ ਬਾਅਦ ਰਾਤ ਨੂੰ ਅਗਰ ਜੇ ਪ੍ਰਧਾਨ ਮੰਤਰੀ ਦੇ ਲਾਈਵ ਦੀ ਗੱਲ ਕਰੀਏ, ਪ੍ਰਧਾਨ ਮੰਤਰੀ ਦੇ ਭਾਸ਼ਣ ਦੀ ਵੀ ਗੱਲ ਕਰੀਏ, ਤੇ ਉਹਨਾਂ ਨੇ ਇਹੀ ਕਿਹਾ ਸੀਗਾ ਕਿ ਸਾਨੂੰ ਇਸ ਸਾਨੂੰ ਜਿਹੜੇ ਜਨਤਾ ਦਾ ਫੈਸਲਾ ਹੈ ਉਸ ਤੇ ਆਪਾਂ ਆਪਣੇ ਆਪ ਨੂੰ ਸੰਤੁਸ਼ਟ ਮੰਨਦੇ ਹਾਂ, ਸਾਡੀ ਪਾਰਟੀ ਉਸ ਚੀਜ਼ ਦਾ ਧੰਨਵਾਦ ਕਰਦੀ ਹੈ, ਸਰਕਾਰ ਉਸ ਚੀਜ਼ ਦਾ ਧੰਨਵਾਦ ਕਰਦੀ ਹੈ ਤੇ ਥਰਡ ਟਰਮ ਦੀ ਅਸੀਂ ਥਰਡ ਟਰਮ ਦੇ ਲਈ ਵਧ ਰਹੇ ਹਾਂ। ਅਸੀਂ ਤੀਜੇ ਚੋ ਤੀਜੇ ਜਿਹੜਾ ਫੇਜ਼ ਹੈ ਉਹ ਆਪਣੀ ਸਰਕਾਰ ਬਣਾਉਣ ਦੇ ਪੂਰੇ ਪੂਰੇ ਚਾਂਸ ਨਾਲ ਅੱਗੇ ਵਧ ਰਹੇ ਹਾਂ, ਅਸੀਂ ਸਰਕਾਰ ਜ਼ਰੂਰ ਬਣਾਵਾਂਗੇ। ਇਹ ਪ੍ਰਧਾਨ ਮੰਤਰੀ ਦੇ ਭਾਸ਼ਣ ਦੇ ਕੱਲ ਬੋਲ ਸੀਗੇ ਕਿ ਜਿਹੜੇ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਚੀਜ਼ਾਂ ਕਹੀਆਂ ਨੇ ਕਿ ਅਸੀਂ ਤੀਜੇ ਤੀਜੇ ਟਰਮ ਦੀ ਸਰਕਾਰ ਅੱਜ ਜ਼ਰੂਰ ਬਣਾਵਾਂਗੇ। ਹਾਲਾਂਕਿ ਅੱਜ ਹੋ ਸਕਦਾ ਹੈ ਐਨਡੀਏ ਆਪਣਾ ਆਪਣਾ ਪ੍ਰਸਤਾਵ ਪੇਸ਼ ਕਰ ਦੇਵੇ, ਜਿਹਦੇ ਵਿੱਚ ਉਹ ਸਰਕਾਰ ਬਣਾਉਣ ਦਾ ਪ੍ਰਸਤਾਵ ਵੀ ਪੇਸ਼ ਕਰ ਸਕਦੀ ਹੈ। ਸ਼ਾਮ ਦੀ ਮੀਟਿੰਗ ਤੋਂ ਬਾਅਦ ਉਹ ਆਪਣਾ ਪ੍ਰਸਤਾਵ ਵੀ ਪੇਸ਼ ਕਰ ਸਕਦੀ ਹੈ। ਹਾਲਾਂਕਿ ਇੰਡੀਆ ਗਠਬੰਧਨ ਦਾ ਫਿਲਹਾਲ ਇਸ ਦੇ ਬਾਰੇ ਕੋਈ ਵੀ ਕਹਿਣਾ ਮੁਨਾਸਿਬ ਨਹੀਂ ਹੈ ਤੇ ਕੋਈ ਵੀ ਕਹਿਣਾ ਉਹਨਾਂ ਦੇ ਵੱਲੋਂ ਇਹ ਦੱਸਿਆ ਨਹੀਂ ਗਿਆ। ਪਰ ਹਾਲਾਂਕਿ ਜੋ ਹੁਣ ਰਾਈਟ now meeting ਹੋਣੀ ਹੈ, ਸਾਢੇ ਗਿਆਰਾਂ ਵਜੇ ਜਿਹੜੀ ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਚਰਚਾਵਾਂ ਦਾ ਵਿਸ਼ਾ ਹੋਣਾ ਹੈ ਪਾਣੀਆਂ ਦਾ, ਚਰਚਾਵਾਂ ਦਾ ਵਿਸ਼ਾ ਹੋਣਾ ਹੈ ਸਰਕਾਰਾਂ ਦਾ, ਕਿ ਕਿਸ ਤਰ੍ਹਾਂ ਇਸ ਚੀਜ਼ ਨੂੰ ਅੱਗੇ ਰੱਖਿਆ ਜਾਵੇ ਤੇ ਕਿਸ ਚੀਜ਼ ਨੂੰ ਅੱਗੇ ਵਧਾਇਆ ਜਾਵੇ। ਹਾਲਾਂਕਿ ਐਨਡੀਏ ਦੀ